ਸਵਾਗਤ ਆ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ preet ਟਰੈਕਟਰ, ਸੱਠ ਉਣੰਜਾ ਟਰੈਕਟਰ ਆ ਵੀਰੋ। ਇਹ ਬਹੁਤ ਸੋਹਣਾ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਫਾਈਬਰ ਵਾਲੀ ਛਤਰੀ ਡੈਕ ਲੱਗਿਆ ਹੋਇਆ ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ। ਅਗਲੇ ਟਾਇਰ ਨੱਬੇ ਪੈਸੇ ਪਏ ਨੇ, ਮਗਰਲੇ ਟਾਇਰ ਪੰਜਾਹ ਪੈਸੇ ਨਾਲ ਦੇ ਨੇ ਵੀਰੋ। ਬਹੁਤ ਹੀ ਸੋਹਣਾ ਸਾਫ਼ ਟਰੈਕਟਰ ਆ। ਇੰਜਨ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਵਾਹ ਚਲਾ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਤੇ ਵੀਰ ਨੂੰ ਇੱਕ ਵਾਰ ਜ਼ਰੂਰ ਕਾਲ ਕਰਕੇ ਟਰੈਕਟਰ ਬਾਰੇ ਸਾਰੀ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨੋਂ ਦੋ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਰੇਟ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਨੂੰ ਤੁਸੀਂ ਦੇਖ ਪਰਖ ਕੇ ਖਰੀਦ ਸਕਦੇ ਹੋ, ਵਾਹ ਚਲਾ ਕੇ ਤਸੱਲੀ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ varna ਗੱਡੀ। ਸ਼ੋਰੂਮ ਕੰਡੀਸ਼ਨ ਦੀ ਗੱਡੀ ਆ, ਨਵਿਆਂ ਵਰਗੀ ਗੱਡੀ ਆ, ਬਹੁਤ ਸੋਹਣੀ ਸਾਫ਼ ਗੱਡੀ ਆ। ਅੰਦਰਲੇ ਪਾਸੋਂ ਦੇਖ ਸਕਦੇ ਹੋ, ਸਕਰੀਨ ਲੱਗੀ ਹੋਈ ਆ, ਟੱਚ ਸਕਰੀਨ ਲੱਗੀ ਆ, ਸੀਟ ਕਵਰ ਲੱਗੇ ਨੇ। ਅੰਦਰਲੇ ਪਾਸੋਂ ਪੂਰੀ ਸਾਫ਼ ਗੱਡੀ ਆ, ਦੂਜੇ ਨਾਮ ਗੱਡੀ ਆ ਵੀਰੋ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ। ਓਰੀਜਨਲ ਪਚਾਸੀ ਹਜ਼ਾਰ ਕਿਲੋਮੀਟਰ, ਪਚਾਸੀ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਆ ਵੀਰੋ। ਰੰਗ ਪੇਂਟ ਦੀ ਪੂਰੀ ਸਾਫ਼ ਆ, ਕਿਸੇ ਪਾਸੋਂ ਗੱਡੀ ਲੱਗੀ ਨਹੀਂ ਹੋਈ, ਅਲਾਏ ਵੀਲ ਲੱਗੇ ਹੋਏ ਨੇ ਵੀਰੋ। ਇੰਜਨ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਆ, ਕੋਈ ਕਮੀ ਨਹੀਂ ਗੱਡੀ ਦੇ ਵਿੱਚ। ਕਾਗਜ਼ ਪੱਤਰ ਵੀਰ ਦੇ ਕੰਨੀਓਂ ਫੁੱਲ ਦੱਸੇ ਗਏ ਨੇ, ਫੁੱਲ ਇੰਸ਼ੋਰੈਂਸ ਆ। ਦੇਖ ਸਕਦੇ ਹੋ ਤੁਸੀਂ, ਬਟਨ ਦੇ ਸਕਦੇ ਹੋ, ਪਾਵਰ ਗੱਡੀ ਆ ਸਾਰੀ ਵੀਰੋ। ਏਰੀਏ ਦੀ ਗੱਲ ਕਰੀਏ ਤਾਂ ਲੁਧਿਆਣਾ ਏਰੀਏ ਦੇ ਵਿੱਚ ਗੱਡੀ ਖੜ੍ਹੀ ਆ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਇੱਕ ਅਠਤਾਲੀ ਛੱਬੀ ਸੱਤ ਅਠੱਤੀ ਤੇ ਵੀਰ ਨੂੰ ਫੋਨ ਕਰਕੇ ਗੱਡੀ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਗੱਡੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨੋਂ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ। ਗੱਡੀ ਦੀ ਫੁੱਲ ਗਾਰੰਟੀ ਹੋਊਗੀ ਵੀਰ ਦੀ। ਅੱਗੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ ਬਾਰਾਂ ਫੁੱਟ ਲੰਬਾਈ ਵਾਲਾ ਟਰਾਲਾ, ਸਾਢੇ ਛੇ ਫੁੱਟ ਚੌੜਾਈ ਆ ਟਰਾਲੇ ਦੀ। ਮੱਛੀ ਗਾਟਾ ਵੀਰੋ, ਜੈਕ ਵਾਲਾ ਟਰਾਲਾ, ਡਬਲ ਟਾਇਰਾਂ ਦੇ ਵਿੱਚ ਟਰਾਲਾ, ਬੇਦਾਗ ਟਾਇਰ ਨੇ ਵੀਰੋ। ਬਹੁਤ ਸੋਹਣਾ ਸਾਫ਼ ਟਰਾਲਾ ਦੇਖ ਸਕਦੇ ਹੋ ਤੁਸੀਂ, ਰੰਗ ਕਰਿਆ ਹੋਇਆ ਟਰਾਲਾ ਵੀਰੋ। ਦਸ ਇੰਚੀ ਚਾਸੀ ਲੱਗੀ ਹੋਈ ਆ, ਫੱਟੇ ਮਿੱਟੀ ਵਾਲੇ ਨਾਲ ਲੱਗੇ ਹੋਏ ਨੇ।
ਟਰਾਲਾ ਤੁਸੀਂ ਦੇਖ ਪਰਖ ਕੇ ਖਰੀਦ ਸਕਦੇ ਹੋ ਵੀਰੋ। ਜੇ ਫੋਨ ਨੰਬਰ ਦੀ ਗੱਲ ਕਰੀਏ ਵੀਰ ਦੀ, ਅਠਾਨਵੇਂ ਇੱਕ ਤਰਵੰਜਾ ਤਿਹੱਤਰ ਤਿੰਨ ਬਹੱਤਰ ਤੇ ਤੁਸੀਂ ਵੀਰ ਨੂੰ ਫੋਨ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਹੈ ਵੀਰ ਕੰਨਿਓ। ਇਸ ਵਿੱਚ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ ਵੀਰੋ। ਟਰਾਲੇ ਨੂੰ ਦੇਖ ਪਰਖ ਕੇ ਤੁਸੀਂ ਖਰੀਦ ਸਕਦੇ ਹੋ। ਬਹੁਤ ਸੋਹਣਾ ਸਾਫ ਟਰਾਲਾ ਵੀਰੋ, ਜੈਕ ਵਾਲਾ ਟਰਾਲਾ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਰੋ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਅਸੀਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਵਾਜਬ ਰੇਟਾਂ ਤੇ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਚੰਗੇ ਰੇਟਾਂ ਤੇ ਚੰਗੇ ਰੇਟ ਵਿੱਚ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਵੀਰੋ। ਬਹੁਤ ਸੋਹਣੀ ਸਾਫ ਫਰਸ਼ ਹੈ ਵੀਰੋ, ਦੇਖ ਸਕਦੇ ਹੋ। ਧੰਨਵਾਦ।